ਕਿੰਨੀਆਂ ਥਾਵਾਂ ਤੇ ਉਹਨਾਂ ਨੇ ਗੁਰਬਾਣੀ ਦੀ ਵਿਚਾਰ ਕੀਤੀ ਹੋਵੇਗੀ, ਕਿੰਨੀਆਂ ਥਾਵਾਂ ਤੇ ਸਤਸੰਗਤ ਜਿਹੜੀ ਉਹ ਕਾਇਮ ਕੀਤੀ ਹੋਵੇਗੀ। ਅੱਜ ਵੀ ਆਪਾਂ ਨੂੰ ਇਤਿਹਾਸ ਵਿੱਚੋਂ ਪੜ੍ਹਨ ਨੂੰ ਮਿਲਦਾ ਹੈ, ਜਦੋਂ ਪਿੰਡ ਤੁਲੰਬੇ ਵਿੱਚ ਪਹੁੰਚਦੇ ਨੇ ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਸੱਜਣ, ਜਿਹੜਾ ਸੱਜਣ ਠੱਗ ਸੀ, ਕੀ ਕਰਦਾ ਸੀ ਕਿ ਲੋਕਾਂ ਨੂੰ ਲੁੱਟਦਾ ਸੀ। ਜਿਹੜਾ ਵੀ ਕੋਈ ਆ ਰਿਹਾ ਰਾਹਗੀਰ ਰਾਤ ਨੂੰ, ਉਹਨੂੰ ਸੌਣਾ, ਉਹਦੇ ਵਾਸਤੇ ਮੰਜੇ ਦਾ ਪ੍ਰਬੰਧ ਕਰਨਾ, ਬਿਸਤਰ ਦਾ ਪ੍ਰਬੰਧ ਕਰਨਾ, ਪ੍ਰਸ਼ਾਦੇ ਦਾ ਪ੍ਰਬੰਧ ਕਰਨਾ। ਜਦੋਂ ਉਹਨੇ ਸੋ ਜਾਣਾ ਤਾਂ ਉਹਦੀ ਜਿਹੜੇ ਆ ਸਮਾਨ ਉਹ ਚੋਰੀ ਕਰ ਲੈਣਾ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਰਾਤ ਨੂੰ ਆਖਣ ਲੱਗੇ, ਮਰਦਾਨਿਆ, ਰਬਾਬ ਛੇੜ, ਗੁਰਬਾਣੀ ਆਈ ਹੈ। ਉਹਨਾਂ ਨੇ ਇੱਕ ਸੂਹੀ ਰਾਗ ਦਾ ਸ਼ਬਦ ਉਚਾਰਨ ਕੀਤਾ, ਉਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਇਹ ਭਾਈ ਸੱਜਣ ਜੀ ਦੇ ਪ੍ਰਤੀ ਜਿਹੜਾ ਸ਼ਬਦ ਉਚਾਰਨ ਕੀਤਾ, ਉਹ ਹੈਰਾਨ ਹੋ ਗਿਆ। ਇਹਨੂੰ ਕਹਿੰਦੇ ਨੇ ਸਤ ਸੰਗਤ ਦਾ ਅਸਰ ਹੋਣਾ। ਸਤ ਸੰਗਤ ਇੱਕ ਐਸੀ ਚੀਜ਼ ਹੈ ਗੁਰੂ ਪਿਆਰ ਵਾਲਿਓ, ਭੈੜੇ ਤੋਂ ਚੰਗਾ ਇਨਸਾਨ ਬਣਾਉਂਦੀ ਹੈ। ਮਨੁੱਖ ਜੇ ਨਸ਼ਾ ਕਰ ਰਿਹਾ ਹੈ, ਚੰਗੇ ਬੰਦੇ ਦੀ ਸ਼ਰਨ ਵਿੱਚ ਆ ਗਿਆ, ਚੰਗੇ ਇਨਸਾਨ ਦੇ ਨਾਲ ਉਹਦਾ ਪ੍ਰੇਮ ਪਿਆਰ ਪੈ ਗਿਆ, ਉਹ ਬੁਰਿਆਈ ਛੱਡ ਦੇਵੇਗਾ, ਚੰਗਿਆਈ ਵਾਲੇ ਪਾਸੇ ਆਵੇਗਾ। ਜਦੋਂ ਆਪਾਂ ਵੀ ਗੁਰਦੁਆਰੇ ਆਉਂਦੇ ਹਾਂ, ਆਪਾਂ ਸਤ ਸੰਗਤ ਕਰਦੇ ਹਾਂ, ਸ਼ੁਭ ਗੁਣਾਂ ਦੇ ਵਿਚਾਰ ਕਰਦੇ ਹਾਂ, ਅਸੀਂ ਅੰਦਰੋਂ ਟੈਨਸ਼ਨ ਤੋਂ ਫ੍ਰੀ ਹੋ ਜਾਂਦੇ ਹਾਂ। ਸਾਨੂੰ ਇੱਥੇ ਆ ਕੇ ਸਕੂਨ ਮਿਲਦਾ ਹੈ। ਕਿਉਂ? ਕਿਉਂਕਿ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਆਪਾਂ ਕਥਾ ਕੀਰਤਨ ਸੁਣ ਰਹੇ ਹਾਂ, ਸਭ ਕੁਝ ਭੁੱਲ ਜਾਂਦਾ ਹੈ। ਸ਼ਰਤ ਇੱਕੋ ਹੀ ਹੈ, ਜਿੱਥੇ ਤਨ ਕਰਕੇ ਆਉਂਦੇ ਆ ਨਾ ਪਿਆਰਿਓ, ਉੱਥੇ ਮਨ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਅਕਸਰ ਬੇਨਤੀ ਕਰਦਾ, ਜਦੋਂ ਬੱਚਾ ਕਲਾਸ ਵਿੱਚ ਬੈਠਦਾ ਹੈ, ਟੀਚਰ ਪੜ੍ਹਾ ਰਿਹਾ ਹੈ, ਬੱਚਾ ਜੇ ਧਿਆਨ ਨਹੀਂ ਦੇਗਾ, ਧਿਆਨ ਉਹਦਾ ਇੱਧਰ ਉੱਧਰ ਹੋਏਗਾ, ਤਾਂ ਬੱਚਾ ਜਿਹੜਾ ਗਿਆਨ ਹੈ ਉਹ ਗ੍ਰਹਿਣ ਨਹੀਂ ਕਰ ਪਾਵੇਗਾ। ਇਸੇ ਤਰੀਕੇ ਦੇ ਨਾਲ ਸਿੱਖੀ ਦਾ ਸਕੂਲ ਹੈ। ਸਤਿਗੁਰ ਨੇ ਬਾਣੀ 'ਚ ਆਖਿਆ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾਂ। ਸਤ ਸੰਗਤ ਗੁਰੂ ਦੀ ਇੱਕ ਪਾਠਸ਼ਾਲਾ, ਜਿੱਥੋਂ ਮੈਂ ਪ੍ਰਮਾਤਮਾ ਦੇ ਗੁਣ ਸਿੱਖਣੇ ਨੇ। ਸਿੱਖੀ ਦਾ ਇੱਕ ਸਕੂਲ ਹੈ ਗੁਰਦੁਆਰਾ। ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ ਜਾਵੇਗਾ, ਉਹ ਮਨ ਕਰਕੇ ਤੇ ਤਨ ਕਰਕੇ ਸੁਚੇਤ ਹੋ ਜਾਵੇਗਾ, ਜਾਗ ਜਾਵੇਗਾ। ਗੁਰੂ ਸਾਹਿਬ ਜੀ ਨੇ ਸਾਨੂੰ ਜਗਾਇਆ ਹੈ ਨਾ ਪਿਆਰਿਓ। ਗੁਰੂ ਸਾਹਿਬ ਜੀ ਨੇ ਵਹਿਮਾਂ ਭਰਮਾਂ ਪਖੰਡਾਂ ਤੋਂ ਸੁਚੇਤ ਕੀਤਾ ਹੈ। ਤਾਂ ਹੀ ਗੁਰੂ ਸਾਹਿਬ ਜੀ ਨੇ ਆਖਿਆ, ਨਾਨਕ ਨਾਮ ਨਾ ਵਿਸਰੋ ਇੱਕ ਘੜੀ।